ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ ਤੁਹਾਡੀ ਕਚਹਿਰੀ 'ਚ, ਪਤੀ ਪਤਨੀ ਦਾ ਗੀਤ ਹੈ। ਪਤੀ ਪਰਦੇਸੀ ਹੋ ਜਾਂਦਾ ਤਾਂ ਪਤਨੀ ਫਿਰ ਉਹਨੂੰ ਕਿਵੇਂ ਗੀਤ ਦੇ ਰਾਹੀਂ ਉਲਾਂਭੇ ਦਿੰਦੀ ਹੈ, ਨਹੋਰੇ ਦਿੰਦੀ ਹੈ, ਕਿਉਂਕਿ ਉਹਦਾ ਹੱਕ ਹੈ ਉਹਦੇ 'ਤੇ। ਸੋ ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਇੱਥੇ ਮੇਰੀ ਮੁੰਦਰੀ, ਇੱਥੇ ਮੇਰੀ ਮੁੰਦਰੀ ਡਿੱਗ ਪਈ ਨੀ, ਘਰ ਸੱਜਣਾ ਦੇ, ਘਰ ਸੱਜਣਾ ਦੇ ਡਿੱਗ ਪਈ ਨੀ। ਮੁੰਦਰੀ ਡਿੱਗ ਪਈ, ਮੁੰਦਰੀ ਡਿੱਗ ਪਈ, ਦਿਲ ਦਾ ਸ਼ੀਸ਼ਾ ਚੂਰ ਹੋਇਆ। ਮਾਹੀ ਦਾ ਵੀ, ਮਾਹੀ ਦਾ ਵੀ ਹੁਣ ਮੈਥੋਂ ਦਿਲ ਦੂਰ ਹੋਇਆ। ਉੱਡੇ ਕਬੂਤਰ, ਉੱਡੇ ਕਬੂਤਰ, ਉੱਡ ਬਨੇਰੇ ਬਹਿ ਗਏ ਨੇ। ਦਿਲਾਂ ਦੇ ਜਾਨੀ, ਦਿਲ ਮੇਰੇ ਚੋਂ ਜਾਨ ਹੀ ਕੱਢ ਕੇ ਲੈ ਗਏ ਨੇ। ਖੂਹ ਤੇ ਬੈਠੀ, ਖੂਹ ਤੇ ਬੈਠੀ, ਮਲ ਮਲ ਕੱਪੜੇ ਧੋਨੀ ਆਂ। ਯਾਦ ਤੇਰੀ ਵਿੱਚ ਸੋਹਣਿਆ ਸੱਜਣਾ ਕੱਲੀ ਬਹਿ ਕੇ ਰੋਨੀ ਆਂ। ਲੱਗਿਆ ਮੇਲਾ, ਲੱਗਿਆ ਮੇਲਾ, ਮੈਂ ਵੀ ਛੱਲੇ ਲੈਨੀ ਆਂ। ਤੂੰ ਨੀ ਮੰਨਦਾ, ਤੂੰ ਨੀ ਮੰਨਦਾ, ਮੈਂ ਜੋ ਵੀ ਤੈਨੂੰ ਕਹਿਨੀ ਆਂ। ਸਾਉਣ ਮਹੀਨਾ, ਸਾਉਣ ਮਹੀਨਾ, ਪੀਂਘਾਂ ਬਣੀਆਂ ਸੱਤ ਰੰਗੀਆਂ। ਢੋਲ ਵੇ ਕਦਰਾ, ਢੋਲ ਵੇ ਕਦਰਾ, ਕੀਤੀਆਂ ਨਹੀਂ ਓ ਤੈਂ ਚੰਗੀਆਂ।
ਪਰਾਂ ਰਜਾਈ ਖਾਲੀ ਬੈਠੀ, ਵਿੱਚ ਪਾਉਣ ਨੂੰ ਰੂੰ ਕੋਈ ਨਾ। ਸਾਰੇ ਦਿਸਦੇ, ਸਾਰੇ ਦਿਸਦੇ, ਮੈਨੂੰ ਦਿਸਦਾ ਤੂੰ ਕੋਈ ਨਾ। ਪੈ ਗਈਆਂ ਕਣੀਆਂ, ਪੈ ਗਈਆਂ ਕਣੀਆਂ, ਕੱਚੇ ਬਨੇਰੇ ਚੋ ਗਏ ਨੇ। ਦਿਲਾਂ ਦੇ ਜਾਨੀ, ਦਿਲਾਂ ਦੇ ਜਾਨੀ, ਹੁਣ ਪਰਦੇਸੀ ਹੋ ਗਏ ਨੇ। ਬਾਗ ਫੁੱਲਾਂ ਦਾ, ਬਾਗ ਫੁੱਲਾਂ ਦਾ, ਮੈਂ ਪਈ ਪਾਣੀ ਲਾਉਣੀ ਆਂ। ਆ ਜਾ ਸੱਜਣਾ, ਆ ਜਾ ਸੱਜਣਾ, ਤੈਨੂੰ ਵਾਸਤੇ ਪਾਉਣੀ ਆਂ। ਅੰਬ ਦਾ ਬੂਟਾ, ਅੰਬ ਦਾ ਬੂਟਾ, ਵਿਹੜੇ ਦੇ ਵਿੱਚ ਮੈਂ ਲਾਇਆ। ਓ ਨੀ ਭੁੱਲਣਾ, ਓ ਨੀ ਭੁੱਲਣਾ, ਦੁੱਖ ਜਿਹੜਾ ਮੈਨੂੰ ਤੈਂ ਲਾਇਆ। ਲੱਕੀ ਕਬੂਤਰ, ਲੱਕੀ ਕਬੂਤਰ, ਉੱਡ ਗਏ, ਉੱਡ ਕੇ ਬਹਿ ਗਏ ਤਾਰਾਂ ਤੇ। ਦਿਲ ਮੇਰਾ ਟੁੱਟਿਆ, ਦਿਲ ਮੇਰਾ ਟੁੱਟਿਆ, ਨਹੀਂ ਇਤਬਾਰ ਹੁਣ ਪਿਆਰਾਂ ਤੇ। ਦਿਲ ਮੇਰਾ ਟੁੱਟਿਆ, ਦਿਲ ਮੇਰਾ ਟੁੱਟਿਆ, ਨਹੀਂ ਇਤਬਾਰ ਹੁਣ ਪਿਆਰਾਂ ਤੇ।